Hasanpuri ਉਨੀ ਦਿਨੀ ਗੀਤਕਾਰ ਸੀ ਤੇ ਨਾਲ ਨਾਲ ਫਿਲਮਕਾਰ ਹੋ ਗਿਆ।
ਜੀ।
ਤੇਰੀ ਮੇਰੀ ਇੱਕ ਜਿੰਦੜੀ ਉਹਦੀ ਫਿਲਮ ਸੀਗੀ, ਫਿਰ ਉਹਨੇ ਦਾਜ ਫਿਲਮ ਬਣਾਈ ਤੇ ਉਹ ਚਰਚਿਤ ਹੋ ਗਿਆ, ਫਿਲਮੀ ਉਹਦੇ ਨਾਲ ਜੁੜ ਗਿਆ, ਗਲੈਮਰ ਬਣ ਗਿਆ ਤੇ ਉਹ kuldeep Kaur ਨੇ ਸੁੱਖੀ ਉਹਦੀ ਭੈਣ ਤੇ ਉਹਨਾਂ ਦੇ ਡੈਡੀ ਸੀਗੇ ਆਪਣੇ ਮਸਤਾਨਾ ਜੀ, ਗੁਰਨਾਮ ਮਸਤਾਨਾ ਜੀ, ਉਹ ਇਸ ਤਰ੍ਹਾਂ ਇੱਕ ਸਿਟਿੰਗ ਉਹਨਾਂ ਦੇ ਘਰੇ ਰੱਖ ਲਈ ਗਈ ਤੇ ਉਹ didar ਤੇ ਮੈਨੂੰ ਵੀ ਉੱਥੇ ਸੱਦਾ ਦੇ ਦਿੱਤਾ ਗਿਆ।
ਜੀ। ਜੀ।
ਉੱਥੋਂ ਦੀ ਉਹ ਘਟਨਾ ਜਿਹੜੀ ਬੜੀ ਪਿਆਰੀ ਹੋਈ ਆ ਵੀ ਉਹਨੇ Hasanpuri ਸਾਹਿਬ ਨੇ ਕਿਤੇ ਉਹ ਹਰੀ ਮਿਰਚ ਚੱਕ ਕੇ ਦੰਦੀ ਤੋੜ ਲਈ ਤੇ ਉਹਦੇ ਨਾਲ ਜੀਭ ਸੜਨ ਲੱਗ ਗਈ ਉਹਨਾਂ ਦੀ। ਉਹਨਾਂ ਨੇ ਦਵਾ ਦਵਾ ਕਿਹਾ ਮੂੰਹ ਸੜ ਗਿਆ, ਮੂੰਹ ਸੜ ਗਿਆ, ਜੀਭ ਸੜ ਗਈ, ਜੀਭ ਸੜ ਗਈ। ਤੇ ਉਹ ਕਾਂਤੀ, kuldeep Kaur ਨੂੰ ਕਾਂਤੀ ਛੋਟਾ ਨਾਂ, ਉਹਨੇ ਲਿਆ ਕੇ ਦੇਤੀ ਉਹ ਖੰਡ। ਤੇ ਉਹ ਖੰਡ ਜਦੋਂ ਇਸ ਤਰ੍ਹਾਂ ਉਹਨੇ ਫੜਾਉਣ ਲੱਗੀ ਤੇ ਉਹ ਕਹਿੰਦਾ ਵੀ ਮੇਰੇ ਮੂੰਹ 'ਚ ਹੀ ਪਾ ਦੇ।
ਅੱਛਾ ਜੀ।
ਉਹ ਹੁਣ ਆਏਂ ਪਾਉਂਦਿਆਂ ਡੁੱਲਦੀ ਸੀਗੀ, ਉਹਨੇ ਇੱਦਾਂ ਤਲੀ ਦੇ ਉੱਤੇ ਰੱਖ ਕੇ ਤੇ ਐਂ ਵੀ ਫੱਕਾ ਸੌਖਾ ਵੱਜੂਗਾ, ਫੱਕਾ ਮਾਰਿਆ ਤੇ ਉਹ Hasanpuri ਨੇ ਹੱਥ ਫੜ ਕੇ ਤੇ ਜਰਾ ਕੁ KISS ਕਰ ਲਿਆ ਹੁਣ ਗੱਲ ਤਾਂ ਕੁਛ ਵੀ ਨਹੀਂ ਹੈ, ਮੈਂ ਆਮ ਜਿਹੀ ਘਟਨਾ, ਕੋਈ ਐਸੀ ਗੱਲ ਨਹੀਂ ਹੈ, ਪਰ ਉਹ didar sandhu ਨੂੰ ਪਿੰਚ ਕਰ ਗਈ।
ਜੀ। ਜੀ। ਜੀ।
ਦੋ ਢਾਈ ਦਿਨਾਂ ਬਾਅਦ ਉਹਨੇ ਗੀਤ ਲਿਖਿਆ ਤੇ ਮੈਨੂੰ ਕਹਿੰਦਾ ਵੀ ਹੁਣ ਮੈਂ Hasanpuri ਨੂੰ ਉੱਥੇ ਹੋਰ ਤਾਂ ਕੁਛ ਨਹੀਂ ਸੀ ਕਹਿ ਸਕਦਾ, ਡਾਂਗ ਤਾਂ ਮਾਰ ਨਹੀਂ ਸੀ ਸਕਦਾ, ਮੈਂ ਮੈਨੂੰ ਚੰਗਾ ਨਹੀਂ ਲੱਗਿਆ, ਪਰ ਮੈਂ ਆਪਦਾ ਗੁੱਸਾ ਕੱਢ ਲਿਆ ਗੀਤ 'ਚ।
ਅੱਛਾ ਜੀ। ਹੂੰ ਹੂੰ।
ਉਹ ਗੁੱਸਾ ਕੱਢਿਆ ਘੱਗਰੇ ਦੀ ਲਾਉਣ 'ਚ।
ਅੱਛਾ ਜੀ।
ਹੁਣ ਘੱਗਰੇ ਦੀ ਲਾਉਣ ਦੀ ਪਹਿਲਾਂ ਤਾਂ ਐਂ ਲੈਣਾ ਨਾ ਬਈ ਮਿੱਤਰਾ ਵੇ ਤੇਰਾ ਤਾਂ ਨਦੀ ਦੇ ਪਾਰ ਡੇਰਾ ਆਇਆ, ਪੱਟ ਪੱਟ ਪਾਣੀ ਵੇ ਮੈਂ ਟੰਗਿਆ ਬਥੇਰਾ, ਤਾਂ ਵੀ ਘੱਗਰੇ ਦੀ ਵੇ ਲਾਉਣ ਭਿੱਜ ਗਈ। ਹੈਂ, ਨਦੀਆਂ ਦਾ ਨੀਰ ਜਿਹਦੀ ਹਿੱਕ ਆਈ ਚੀਰੋ ਵੀ ਮੇਰੇ ਵਾਂਗੂ ਜਾਊ ਤੇਰੇ ਹੱਡਾਂ ਵਿੱਚ ਜੀਰ, ਤੇਰੇ ਘੱਗਰੇ ਦੀ ਨੀ ਲਾਉਣ ਭਿੱਜ ਗਈ, ਤਾਈਓ ਘੱਗਰੇ ਦੀ ਲਾਉਣ ਭਿੱਜ ਗਈ। ਆਹ ਅੰਤਰਾ ਜਿੱਥੇ ਉਸ ਘਟਨਾ ਦਾ ਰਿਐਕਸ਼ਨ ਆ। ਇਹ ਰੰਗ ਵਿੱਚ ਭੰਗ ਪਾਉਣ ਵਾਲੀਆਂ ਬਲਾਵਾਂ ਤੂੰ ਦੁਪਹਿਰ ਕੱਟ ਜਾਣ ਲਈ ਬੁਲਾ ਲਈਆਂ, ਨੀ ਜਿਹਦੇ ਚੱਟੇ ਹੋਏ ਹੁੰਦੇ ਰੁੱਖ ਵੀ ਨਾ ਹਰੇ, ਉਹ ਤੋਂ ਹੱਥਾਂ ਦੀਆਂ ਤਲੀਆਂ ਚਟਾ ਲੀਆਂ। ਕਹਿੰਦਾ ਸੱਚੀਆਂ didar ਹੁੰਦੀ ਮਰਦਾਂ ਨੂੰ ਮਾਰ, ਰਹਿੰਦੇ ਖੇਡਦੇ ਸ਼ਿਕਾਰ, ਤਾਈਓ ਘੱਗਰੇ ਦੀ ਨੀ ਲਾਉਣ ਭਿੱਜ ਗਈ, ਤੇਰੇ ਘੱਗਰੇ ਦੀ ਨੀ ਲਾਉਣ ਭਿੱਜ ਗਈ।
ਅੱਛਾ।
ਇਹ ਜੱਸੋਵਾਲ ਜੀ ਦੇ ਘਰੇ ਬੈਠੇ ਮੈਂ Hasanpuri ਨੂੰ ਵੀ ਦੱਸਿਆ, ਮੈਂ ਕਿਹਾ ਵੀ ਉਸ ਗੀਤ ਦੇ ਵਿੱਚ ਆਹ ਅੰਤਰਾ ਤੁਹਾਡੇ ਤੇ ਆ।
ਅੱਛਾ ਜੀ।
ਉਹਨੇ ਬੁਰਾ ਨਹੀਂ ਮਨਾਇਆ, ਬਹੁਤ ਖੁਸ਼ ਹੋਇਆ।
ਅੱਛਾ ਜੀ।
Hasanpuri ਕਹਿੰਦਾ ਲੈ ਚੰਗਾ ਵੀ ਐਡੇ ਵੱਡੇ ਨਾਮੀ ਗਾਇਕ ਤੇ ਗੀਤਕਾਰ ਨੇ ਮੇਰਾ ਇਸ ਸੰਬੰਧ 'ਚ ਜ਼ਿਕਰ ਕੀਤਾ। ਇੱਦਾਂ ਹੀ ਖੁੱਲ੍ਹੀਆਂ ਗੱਲਾਂ ਕਰੀ ਜਾਂਦੇ ਆ, ਮੈਨੂੰ ਕਈ ਵਾਰ ਸਮਝ ਨਹੀਂ ਆਉਂਦਾ।
ਹਾਂ, ਤੁਹਾਡੀ ਯਾਰੀ ਉਹਨਾਂ ਦੇ ਨਾਲ ਕਿੱਥੇ ਪਈ ਆ? ਕਿਉਂਕਿ ਚਲੋ ਜ਼ਿਲ੍ਹਾ ਇੱਕ ਸੀ ਪਰ ਪਿੰਡ ਦੂਰ ਸੀ, ਇਕੱਠੇ ਪੜ੍ਹੇ ਵੀ ਨਹੀਂ ਤੁਸੀਂ?
ਪਿੰਡ ਤਾਂ ਸਾਡਾ ਚਾਰ ਕੁ ਮੀਲ ਹੀ ਇੱਕ ਦੂਜੇ ਤੋਂ ਦੂਰ ਆ, ਭਰੋਵਾਲ, ਰਾਊਵਾਲ, ਭੈਣੀ, ਸਿੱਧਵਾਂ ਬੇਟ, ਮਦਾਰਪੁਰਾ, ਜੰਡੀ।
ਜੀ।
ਪਰ ਸਾਡੀ ਦੋਸਤੀ ਪਈ ਲੁਧਿਆਣੇ। ਮੈਂ ਉਦੋਂ ਲੁਧਿਆਣੇ ਪੜ੍ਹਦਾ ਸੀਗਾ, ਇਹਨਾਂ ਦਾ ਲੁਧਿਆਣੇ ਦਫ਼ਤਰ ਸੀਗਾ।
ਅੱਛਾ ਜੀ।
ਸਾਡੀ ਪਹਿਲੀ ਮੁਲਾਕਾਤ ਤਾਂ ਜਿਹੜਾ ਸੀ ਨਾ ਉਹ ਮੁੱਲਾਂਪੁਰ ਦਾਖਾ ਸਾਹਿਤ ਸਭਾ ਦੀ ਮੀਟਿੰਗ ਸੀ।
ਅੱਛਾ ਜੀ।
ਉੱਥੇ ਇੱਕ ਦੂਜੇ ਨੂੰ ਕਵਿਤਾਵਾਂ ਸੁਣਾਉਣੀਆਂ ਸੀਗੀਆਂ। ਇਹਨਾਂ ਨੇ ਉੱਥੇ ਆਪਦਾ ਉਹ ਗੀਤ ਸੁਣਾਇਆ ਸੀਗਾ, ਗਿੱਧਿਆਂ 'ਚ ਨੱਚਦੀ ਨੂੰ ਯਾਦ ਆਉਣ ਵਾਲਿਆ ਵੇ ਡਿੱਗਦੀ ਨੂੰ ਆਣ ਸੰਭਾਲ, ਜਿੰਦ ਮੇਰੀ ਤਾਂ ਬਚਦੀ ਲੈ ਚੱਲ ਮੁੰਡਿਆ ਵੇ ਨਾਲ। ਮੈਨੂੰ ਲੱਗਿਆ ਸੀ ਵੀ ਇਹ ਅਰਧ ਸਾਹਿਤਕ ਜਿਹਾ ਹੈਗਾ, ਚੰਗਾ ਲੱਗਿਆ।
ਜੀ
ਨਿੱਕੇ ਨਿੱਕੇ ਬੱਦਲਾਂ ਦੀ ਭੂਰ ਵਿੱਚ ਦੀ, ਰੱਬ ਦੇ ਨਜ਼ਾਰਿਆਂ ਦੇ ਨੂਰ ਵਿੱਚ ਦੀ, ਪਹਿਲੀ ਗੱਡੀ ਚੜ੍ਹ ਜਾਣ ਵਾਸਤੇ didar ਜਾਊ ਰੁੱਸੇ ਹੋਏ ਪ੍ਰਾਹੁਣੇ ਵਾਲੀ ਚਾਲ, ਜਿੰਦ ਮੇਰੀ ਤਾਂ ਬਚਦੀ ਲੈ ਚੱਲ ਮੁੰਡਿਆ ਵੇ ਨਾਲ।
ਵਾਹ
ਬਸ ਉੱਥੋਂ ਸਾਡਾ ਫਿਰ ਕੀ ਹੋਇਆ ਕਿ ਉਦੋਂ ਅਕਾਲੀ ਪੱਤਰਿਕਾ ਅਖਬਾਰ 'ਚ ਮੈਂ ਨਾ ਕਲਾਕਾਰਾਂ ਬਾਰੇ, ਗੀਤ ਸੰਗੀਤ ਬਾਰੇ, ਲੋਕ ਸਾਜ਼ਾਂ ਬਾਰੇ ਹਰ ਹਰ ਹਫਤੇ ਇੱਕ ਆਰਟੀਕਲ ਲਿਖਦਾ ਹੁੰਦਾ ਸੀ।
ਜੀ।
ਫਿਰ ਇਹਨਾਂ ਬਾਰੇ ਹਰਚਰਨ ਗਰੇਵਾਲ, ਨਰਿੰਦਰ ਬੀਬਾ, ਜਸਵੰਤ ਭੰਬਰਾ, didar sandhu ਹੋਣਾ ਬਾਰੇ ਲਿਖਦਾ ਗਿਆ। ਉਦੋਂ ਫਿਰ ਸਾਡਾ ਐਸਾ ਹੋਇਆ, ਕੁਛ ਸਿਟਕਾਂ ਜਿਹੀਆਂ ਬੈਠਕਾਂ ਹੋਈਆਂ ਜਿਹੜੀਆਂ ਗੂੜ੍ਹੀ ਦੋਸਤੀ ਵਿੱਚ ਬਦਲ ਗਈਆਂ।
ਜੀ, ਨਿਭਾਈਆਂ ਪੂਰੀਆਂ ਜੀ।
ਹਾਂਜੀ ਹਾਂਜੀ
ਤੇ ਇਹਨਾਂ ਦਾ didar sandhu ਸਾਹਿਬ ਦਾ ਜਿਹੜਾ ਬਚਪਨ ਉਹ ਪਿੰਡ ਹੀ ਬੀਤਿਆ ਹੈਗਾ ਜੀ ਵੈਸੇ?
ਹਾਂਜੀ। ਉੱਧਰੋਂ ਤਾਂ ਪਾ ਪਾਕਿਸਤਾਨ ਤੋਂ ਆਏ ਇੱਥੇ, ਹੁਣ ਤਾਂ ਭਰੋਵਾਲ ਸੀ।
ਜੀ।
ਇੱਕ ਹੁੰਦੀ ਹੈ ਭਰੋਵਾਲ ਖੁਰਦ, ਇੱਕ ਭਰੋਵਾਲ ਕਲਾਂ।
ਜੀ
ਬਹੁਤ ਪਿੰਡ ਆ, ਸਿੱਧਵਾਂ ਬੇਟ ਖੁਰ, ਸਿੱਧਵਾਂ ਖੁਰਦ, ਸਿੱਧਵਾਂ ਕਲਾਂ ਹੈ ਨੀ। ਇੱਕ ਵੱਡੀ ਹੁੰਦੀ ਹੈ, ਇੱਕ ਛੋਟੀ ਹੁੰਦੀ ਹੈ।
ਹਾਂਜੀ, ਛੋਟੀ ਹੁੰਦੀ
ਇਹਨਾਂ ਵਾਲੀ ਛੋਟੀ ਸੀ। ਸਿੱਧਵਾਂ ਬੇਟ ਦੇ ਨੇੜੇ ਪਿੰਡ ਆ ਬੋਦਲ ਵਾਲਾ ਪਿੰਡ ਆ।
ਜੀ।
ਪਹਿਲਾਂ ਇਹ ਉੱਧਰੋਂ ਬਾਹਰ ਚੋਂ ਆ ਕੇ ਉੱਥੇ ਠਹਿਰੇ ਸੀ, ਫਿਰ ਉੱਥੋਂ ਭਰੋਵਾਲ ਸ਼ਿਫਟ ਕਰ ਗਏ।
ਜੀ। ਇਹਨਾਂ ਦਾ ਜਨਮ ਪਾਕਿਸਤਾਨ ਹੋਇਆ ਵੈਸੇ ਕਿ ਇੱਧਰ ਹੋਇਆ? ਵੈਸੇ ਤਾਂ ਪੰਜ ਭਰਾ ਸੀ ਨਾ ਜੀ?
ਇਹਨਾਂ ਇਹ ਚਾਰ ਭਰਾ ਸੀ ਜੀ, ਦਰਸ਼ਨ, didar, ਗੁਰਨਾਮ ਤੇ ਭੱਲੀ।
ਚਾਰ ਭਰਾ। ਅੱਛਾ ਜੀ।
ਇੱਕ ਹੋਰ ਦੇਖੋ, ਉਹ ਫਿਰ ਗੱਲ ਚੋਂ ਗੱਲ ਜਿਵੇਂ ਮੈਨੂੰ ਔੜ ਜਾਂਦੀ ਆ।
ਜੀ।
ਚੌਹਾਂ ਭਰਾਵਾਂ ਚੋਂ ਇਹ ਸਭ ਤੋਂ ਛੋਟਾ ਸੀ,
ਅੱਛਾ ਜੀ।
ਸਭ ਤੋਂ ਛੋਟਾ ਸੀ ਤੇ ਸਭ ਤੋਂ ਪਹਿਲਾਂ ਵਿਆਹ ਇਹਦਾ ਹੋਇਆ।
ਅੱਛਾ ਜੀ, ਵਜ੍ਹਾ?
ਤੇ ਕਾਮਰੇਡ ਦਰਸ਼ਨ ਦਾ ਤਾਂ ਵਿਆਹ ਹੀ ਨਹੀਂ ਹੋਇਆ।
ਅੱਛਾ ਅੱਛਾ, ਉਹ ਕਾਮਰੇਡ ਇਹਨਾਂ ਦੇ ਭਰਾ ਸੀ?
ਹਾਂਜੀ, ਕਾਮਰੇਡ ਦਰਸ਼ਨ ਇਹਦਾ ਭਰਾ ਸੀ, ਸੀ ਪੀ ਆਈ ਦਾ ਜਗਰਾਉਂ ਹਲਕੇ ਦਾ ਤਕੜਾ ਆਗੂ ਵੀ ਸੀਗਾ।
ਅੱਛਾ ਜੀ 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 ਜੀ।
ਤੇ ਸਭ ਤੋਂ ਭਰਾਵਾਂ ਚੋਂ ਸਭ ਤੋਂ ਛੋਟਾ, ਸਭ ਤੋਂ ਪਹਿਲਾਂ ਵਿਆਹ ਹੋਇਆ। ਬਾਈ ਚਾਂਸ ਸਭ ਤੋਂ ਪਹਿਲਾਂ ਡੈਥ ਵੀ didar ਦੀ ਹੋਈ, ਵੱਡੇ ਭਰਾਵਾਂ ਦੀ ਬਾਅਦ 'ਚ ਹੋਈ।
ਹਾਂ, ਅੜਤਾਲੀ ਕੁ ਸਾਲ ਦੀ ਉਮਰ 'ਚ। ਜੀ ਜੀ ਜੀ।
ਤੇ ਉਹ ਤਾਂ ਇਤਫਾਕ ਦੀ ਗੱਲ ਹੈ। ਇਸ ਤਰ੍ਹਾਂ ਘਟਨਾਵਾਂ ਇੰਨੀਆਂ ਜ਼ਿਆਦਾ ਵੀ ਮੈਨੂੰ ਤਾਂ ਲੱਗਦਾ ਹੁੰਦਾ ਹੁਣ ਐਂ ਵੀ ਨਹੀਂ ਹੈ ਵੀ ਮੈਂ ਕਹਾਂ ਵੀ ਮੈਂ ਕੋਈ ਬਹੁਤ ਰੁੱਝਿਆ, ਮੇਰੇ ਕੋਲ ਟਾਈਮ ਨਹੀਂ ਹੈ। ਟਾਈਮ ਤਾਂ ਟਾਈਮ ਹੈ, ਮੈਂ ਤਾਂ ਵਿਹਲਾ ਹੀ ਹਾਂ।
ਹੂੰ ਹੂੰ
ਪਰ ਜਿਹੜੀ ਲਿਖਣ ਦੀ ਅਤੇ ਪੜ੍ਹਨ ਦੀ ਸਪੀਡ ਘੱਟ ਗਈ ਵੀ ਹੁਣ ਇੱਦਾਂ ਦੇਖਣ ਨੂੰ ਤਾਂ ਸਾਰੇ ਕਹੀ ਜਾਂਦੇ ਆ, ਉੱਦਾਂ ਦਾ ਹੀ ਲੱਗਦਾ ਤੀਹ ਚਾਲੀ ਸਾਲਾਂ ਤੋਂ।
ਹੂੰ
ਜਿਵੇਂ ਉਹ didar ਦੀ ਸਾਥਣ ਸਨੇਹ ਲਤਾ ਕਹਿੰਦੀ ਸੀ, ਮੈਨੂੰ ਉਹਦਾ ਇੱਕ ਫਿਕਰ ਹੀ ਐਂ ਲੱਗਿਆ ਵੀ ਕਿਆ ਡਾਇਲਾਗ ਆ।
ਅੱਛਾ ਜੀ।
ਅਤੇ ਜਦੋਂ ਅਸੀਂ ਆਹਮੋ ਸਾਹਮਣੇ ਹੋਏ, ਕਹਿੰਦੀ ਹਾਏ ਵੇ ਸ਼ਮਸ਼ੇਰ, ਤੂੰ ਤਾਂ ਚਾਲੀ ਸਾਲਾਂ ਤੋਂ ਉੱਦਾਂ ਦਾ ਹੀ ਪਿਆ।
ਅੱਛਾ ਜੀ।
ਅਤੇ ਪਰ ਹੁਣ ਜੇ ਬੈਠਦੇ ਆ ਤਾਂ ਲੱਕ ਦੁਖਣ ਲੱਗ ਜਾਂਦਾ, ਥਕੇਵਾਂ ਹੋ ਜਾਂਦਾ, ਉਹ ਲਿਖਣ ਦੀ ਸਪੀਡ ਨਹੀਂ ਰਹੀ।
ਸਪੀਡ।
didar ਦੇ ਉੱਤੇ ਪੂਰੀ ਕਿਤਾਬ ਬਣਦੀ ਹੈ, didar ਦੇ ਉੱਤੇ ਕਿਤਾਬ ਪੂਰੀ ਤਰ੍ਹਾਂ ਚੱਜ ਨਾਲ ਆਈ ਵੀ ਨਹੀਂ ਹੈ।
ਅੱਛਾ
ਉਹਦੀ ਜ਼ਿੰਦਗੀ, ਉਹਦੀ ਲੇਖਣੀ, ਉਹਦੀ ਕਲਾ ਬਾਰੇ ਨਹੀਂ ਆਈ। ਇੱਕ ਦੀਦਾਰਨਾਮਾ ਸੀ, ਉਹਦੇ ਵਿੱਚ ਤਾਂ ਉਹਦੇ ਕੁਝ ਚੋਣਵੇਂ ਗੀਤ ਸੀਗੇ, ਵਰਕੇ ਵਰਕੇ ਦੇ ਕਈਆਂ ਦੇ ਲੇਖ ਸੀਗੇ ਸਾਡੇ ਵਰਗਿਆਂ ਦੇ। ਅਤੇ ਹਾਲਾਂਕਿ ਉਹਦੇ 'ਤੇ ਇੱਕ ਐਮ ਫਿਲ ਵੀ ਹੋ ਚੁੱਕੀ ਹੈ, ਇੱਕ ਪੀ ਐਚ ਡੀ ਵੀ ਹੋ ਚੁੱਕੀ ਹੈ ਉਹਦੇ ਗੀਤਾਂ ਦੇ ਉੱਤੇ ਬਕਾਇਦਾ।
ਅੱਛਾ ਜੀ। ਅੱਛਾ ਜੀ।
ਅਤੇ ਪਰ ਜਿਹੜਾ ਉਹਦਾ ਜ਼ਿੰਦਗੀਨਾਮਾ, ਸੁਭਾਅ ਕਿੱਦਾਂ ਦਾ ਸੀ, ਲਿਖਦਾ ਕਿੱਦਾਂ ਦਾ ਸੀ, ਉਹ ਸੀ ਜੋ ਸੀ, ਉਹ ਕੁਛ ਕਿਤਾਬ ਆਈ ਨਹੀਂ। ਅਤੇ ਅਗਾਂਹ ਦੇਖੋ ਬਈ ਉਹਦੀਆਂ ਕਿਤਾਬਾਂ ਦੀ ਜੇ ਗੱਲ ਕਰਾਂ, ਇੰਨੀਆਂ ਜ਼ਿਆਦਾ ਮਤਲਬ ਮੈਂ ਖਿੰਡ ਜਾਂਦਾ। ਉਹਦੀ ਕਿਤਾਬ ਆਈ ਸੀ ਸਭ ਤੋਂ ਪਹਿਲੀ ਬਿੱਲੋ ਬਚ ਕੇ ਮੋੜ ਤੋਂ।
ਅੱਛਾ, ਖੁਦ ਵੀ ਉਹਨਾਂ ਦੀ ਕਿਤਾਬ ਆਈ ਸੀ ਗਾਣਿਆਂ ਤੋਂ ਇਲਾਵਾ?
ਉਹਦੇ ਉਹਨਾਂ ਦੇ ਉਹਦੇ ਗਾਣਿਆਂ ਦੀਆਂ ਤਾਂ ਕਿਤਾਬਾਂ ਦਸ ਦਸ ਪੰਦਰਾਂ ਆਈਆਂ,
ਅੱਛਾ, ਪਹਿਲਾਂ ਇੱਕ ਕਲਚਰ ਹੁੰਦਾ ਸੀ ਗਾਣਿਆਂ ਦੀਆਂ ਕਿਤਾਬਾਂ ਦੇ ਰੂਪ ਚ ਆਉਂਦੇ।
ਕਿਤਾਬਾਂ ਛਪਦੀਆਂ, ਕਿਤਾਬਾਂ ਵਿਕਦੀਆਂ ਬਹੁਤ ਸੀ।
ਜੀ ਜੀ।
ਜ਼ਿਆਦਾਤਰ ਤਾਂ ਪਬਲਿਸ਼ਰ ਛਾਪਦੇ ਹੁੰਦੇ ਸੀ, ਚਾਹੇ ਮਨ ਮਰਾੜਾਂ ਵਾਲੇ ਦੀਆਂ, ਦੇਵ ਥਰੀਕੇ ਵਾਲੇ ਦੀਆਂ, ਸਾਜਨ ਰਾਏਕੋਟੀ ਦੀਆਂ, didar sandhu ਦੀਆਂ। ਇਹਨਾਂ ਦੀਆਂ ਹੁੰਦਾ ਸੀ ਭਾਈ ਚਤਰ ਸਿੰਘ ਜੀਵਨ ਸਿੰਘ ਐਂਡ ਸੰਸ, ਬਾਜ਼ਾਰ ਮਾਈ ਸੇਵਾ ਅੰਮ੍ਰਿਤਸਰ, ਜਿਹੜੇ ਜੰਤਰੀਆਂ ਛਾਪਦੇ ਹੁੰਦੇ ਸੀ ਬਹੁਤ ਜ਼ਿਆਦਾ, ਬੇਹੱਦ।
ਉਹ ਇਹ ਵੀ ਕੰਮ ਕਰਦੇ ਰਹੇ ਨੇ।
ਅਤੇ didar ਦੀ ਜਿਹੜੀ ਕਿਤਾਬ ਪਹਿਲੀ ਸੀ ਨਾ ਬਿੱਲੋ ਬਚ ਕੇ ਮੋੜ ਤੋਂ, ਉਹਦੇ ਨਾਲ ਜੁੜੀ ਹੋਈ ਘਟਨਾ ਇਹ ਆ ਵੀ ਐਚ ਐਮ ਬੀ ਉਦੋਂ ਕੰਪਨੀ ਇੱਕ ਹੀ ਸੀ ਮੋਟੇ ਤੌਰ 'ਤੇ, ਐਚ ਐਮ ਬੀ ਦੀ ਚਿੱਠੀਆਂ ਆਉਂਦੀਆਂ ਸੀ ਵੀ ਫਲਾਨੀਆਂ ਡੇਟਾਂ ਤੁਹਾਡੀਆਂ ਰਿਕਾਰਡਿੰਗ ਦੀਆਂ ਅਤੇ ਰਿਕਾਰਡਿੰਗ 'ਤੇ ਆ ਜਾਓ।
ਜੀ ਜੀ।
ਅਤੇ didar ਕੋਲੇ ਗੀਤ ਘਟਣ ਪੂਰੇ ਨਹੀਂ ਸੀਗੇ ਵੀ ਓਨੇ ਗੀਤ ਨਹੀਂ ਸੀਗੇ, ਅਤੇ ਉਹਨੇ ਕਿਹਾ ਵੀ ਆਹ ਚਾਰ ਹੈਗੇ ਯਾਰ, ਛੇਤੀ ਮੈਂ ਚਾਹੁੰਦਾ, ਦਿਨ ਨੇੜੇ ਆ ਗਏ। ਹੁਣ ਮੇਰੀ ਉਹਦੇ ਨਾਲ ਇਸ ਕਿਸਮ ਦੀ ਨੇੜਤਾ ਸੀ ਵੀ ਉਹਦੀ ਹਰ ਗੱਲ ਦਾ, ਹਰ ਹਰ ਹਰਕਤ ਦਾ, ਉਹਦੀਆਂ ਆਦਤਾਂ ਦਾ ਸਾਰਾ ਕੁਝ ਮੈਨੂੰ ਪਤਾ ਸੀ। ਮੈਂ ਕਿਹਾ ਜਿਹੜੀ ਤੇਰੀ ਪਹਿਲੀ ਕਿਤਾਬ ਆ ਨਾ ਬਚ ਕੇ ਮੋੜ ਤੋਂ, ਉਹਦੇ 'ਚ ਅਖੀਰਲੇ ਸਫ਼ਿਆਂ 'ਚ ਤੇ ਦੋ ਸੋਲੋ ਗੀਤ ਪਏ ਆ,
ਅੱਛਾ ਜੀ।
ਉਹਦੇ 'ਚ ਨੀਵੇਂ ਨੀਵੇਂ ਜੇ ਪਾ ਕੇ ਉਹਨੂੰ ਦੁਗਾਣਾ ਬਣਾ ਲਾ। ਕਹਿੰਦਾ ਕਿਹੜਾ?
ਅੱਛਾ।
ਮੈਂ ਕਿਹਾ ਉਹ ਜਿਹੜਾ ਹੈ ਬਈ ਬੱਲੇ ਆਵੇ ਦੁੱਧ ਪੀ ਕੇ ਜਾਈਂ ਭਾਵੇਂ ਚੱਲਿਆ ਆਵੇ, ਦੋ ਘੜੀਆਂ ਬੁੱਕਲ ਵਿੱਚ ਬਹਿ ਕੇ, ਦੋ ਘੜੀਆਂ ਬੁੱਕਲ ਵਿੱਚ ਬਹਿ ਕੇ ਨਹੀਂ ਤੈਨੂੰ ਕਰ ਦੂੰ, ਤੈਨੂੰ ਤੈਨੂੰ ਬੱਲੀਏ ਸੰਧੂਰੀਆਂ ਮੈਂ ਕਹਿ ਕੇ ਨਹੀਂ ਖੁਸ਼ ਕਰ ਦੂੰ ਬੁੱਕਲ ਵਿੱਚ ਮੈਂ ਲੈ ਕੇ। ਮੈਂ ਕਿਹਾ ਦੁਗਾਣਾ ਬਣ ਸਕਦਾ।
ਅੱਛਾ ਜੀ।
ਇਹ ਉਦੋਂ ਹੀ ਇਹਨੇ ਸਕੂਟਰ ਨੂੰ ਕਿੱਕ ਮਾਰੀ, ਕਹਿੰਦਾ ਚੱਲ ਕਿਤਾਬ ਲੈ ਆਈਏ, ਮੇਰੇ ਕੋਲ ਕਿਤਾਬ ਹੈ ਨਹੀਂ।
ਅੱਛਾ।
ਉੱਥੇ ਭਾਰਤ ਨਗਰ ਚੌਕ ਤੋਂ ਸਨੇਹ ਲਤਾ ਦੇ ਘਰ ਤੋਂ ਅਸੀਂ ਚੌੜੇ ਆਪਣਾ ਚੌੜੇ ਬਾਜ਼ਾਰ ਘੰਟਾ ਘਰ ਵੱਲ ਨੂੰ ਕਿਤਾਬ ਲੈਣ ਗਏ। ਉੱਥੇ ਹੁੰਦੇ ਸੀ ਸਟਾਲ,
ਬਿਲਕੁਲ ਜੀ।
ਰੇਲਵੇ ਸਟੇਸ਼ਨ ਕੋਲੋਂ ਪੁੱਛਿਆ, ਉਹਨਾਂ ਕੋਲ ਹੈ ਨਾ। ਗਾਂਹ ਜਾ ਕੇ ਪੁੱਛਿਆ ਚੌਂਕ 'ਚ, ਉਹਨਾਂ ਕੋਲ ਵੀ ਹੈ ਨਾ। ਤਿੰਨ ਥਾਵਾਂ ਤੋਂ ਪੁੱਛਿਆ। ਫਿਰ ਮੈਨੂੰ ਕਿਹਾ, ਮੈਂ ਕਿਹਾ ਸਕੂਟਰ ਮੋੜ, ਮੇਰੇ ਕੋਲ ਕਿਤਾਬ ਘਰੇ ਪਈ ਹੈ, ਮੈਂ ਹੀ ਦੇ ਦਿੰਦਾ।
ਅੱਛਾ ਜੀ,
ਉਹ ਫਿਰ ਮੈਂ ਕਿਤਾਬ ਇਹਦੀ ਕਿਤਾਬ ਇਹਨੂੰ ਇਹਨੂੰ ਕਰਤੀ ਅਤੇ ਉਹਦੇ 'ਚ ਉਹਨੇ ਉਹ ਦੋਨੇ ਦੁਗਾਣੇ ਜਿਹੜੇ ਸੀਗੇ ਉਹ ਇੱਦਾਂ ਪੂਰੇ ਕਰ ਲਏ।
ਤੁਹਾਡੇ ਘਰੋਂ ਲੱਭੀ।
ਇਹਦੇ ਨਾਲ ਹੀ ਫੇਰ ਹੁਣ ਕੀ ਕਰੀਏ, ਉਹੀ ਜਿਹੜਾ ਘਟਨਾ ਹੋਰ ਚੇਤੇ ਆ ਜਾਂਦੀ ਆ ਬਈ didar ਦੇ ਜਿਹੜੇ ਗੀਤਾਂ ਦੀ ਡਾਇਰੀ ਹੁੰਦੀ ਸੀਗੀ, ਉਹ ਸਨੇਹਲਤਾ ਦੇ ਘਰੇ ਜਿਹੜਾ ਇੱਕ ਦਫ਼ਤਰ ਵੀ ਸੀ ਇਹਨਾਂ ਦਾ, ਅਤੇ ਉਹ ਅਲਮਾਰੀ 'ਚ ਪਈ ਹੁੰਦੀ ਸੀ। ਉਹਦੇ 'ਚ ਕੀ ਹੋਇਆ ਬਈ ਇਹਨਾਂ ਦੀ ਮੁਹੰਮਦ ਸਦੀਕ ਨਾਲ ਰਣਜੀਤ ਕੌਰ ਨਾਲ ਬਹੁਤ ਬਣਦੀ ਸੀ, ਭਾਈਚਾਰਾ ਸੀਗਾ।
ਅੱਛਾ।
ਉਹਨਾਂ ਨੂੰ ਵੀ ਚਿੱਠੀ ਆਈ ਹੋਈ ਸੀ, ਉਹ ਵੀ ਤਿਆਰੀ ਕਰਦੇ ਸੀ। didar sandhu ਵੀ ਆਪਦੀ ਤਿਆਰੀ 'ਚ ਲੱਗਿਆ ਹੋਇਆ ਸੀਗਾ। ਰਣਜੀਤ ਕੌਰ ਨੂੰ ਗੁੱਡੋ ਕਹਿੰਦੇ ਆ ਘਰ 'ਚ, ਹਾਂ ਛੋਟਾ ਨਾਮ।
ਅੱਛਾ, ਛੋਟਾ ਨਾਮ। ਅੱਛਾ।
ਅਤੇ ਉਹ ਆ ਕੇ didar ਆਪਦੀ ਡਾਇਰੀ ਲੱਭੇ ਅਤੇ ਡਾਇਰੀ ਦੇ ਦੇਖਿਆ ਤੇ ਵਿੱਚ ਵਰਕੇ ਹੈ ਨਹੀਂ ਦੋ।
ਅੱਛਾ।
ਅਤੇ ਉਹਨੇ ਸਨੇਹ ਦੀ ਬੀਜੀ ਜਿਹੜੀ ਬੁਕਿੰਗ ਵੀ ਕਰ ਲੈਂਦੀ ਸੀ ਗਾਹੇ ਬਗਾਹੇ, ਉਹਨੂੰ ਪੁੱਛਿਆ ਵੀ ਜੀ ਮੇਰੀ ਇਹ ਡਾਇਰੀ 'ਚੋਂ ਵਰਕੇ ਕਿਹਨੇ ਪਾੜੇ ਆ? ਉਹ ਕਹਿੰਦੇ ਭਾਈ ਗੁੱਡੋ ਆਈ ਸੀਗੀ, ਉਹ ਕਹਿੰਦੀ ਸਾਡੀ ਡੇਟ ਪਹਿਲਾਂ ਆਈ ਹੋਈ ਹੈ, ਇਹਦੀ ਤਾਂ ਬਾਅਦ ਵਿੱਚ ਆ ਜੇ ਰਿਕਾਰਡਿੰਗ ਦੀ, ਸਾਡੇ ਵੀ ਗੀਤ ਥੁੱਟਦੇ ਆ। ਤੇ ਉਹ ਵਰਕੇ ਪਾੜ ਕੇ ਲੈ ਗਈ ਭਾਈ। ਤੇ ਉਹ ਕਹਿੰਦਾ ਉਹ ਸਾਡੀਆਂ ਤਾਂ ਤਿਆਰੀਆਂ ਹੋ ਚੁੱਕੀਆਂ ਸੀ।
ਅੱਛਾ ਜੀ।
ਉਹ ਜਿਹੜੇ ਵਰਕੇ ਪਾੜ ਕੇ ਲਗਾਈ ਸੀ ਰਣਜੀਤ ਕੌਰ, ਜਿਹੜੀ ਤਿਆਰੀ ਕਰ ਲਈ ਸਦੀਕ ਉਹਨਾਂ ਨੇ, ਤੇ ਉਹ ਦੋ ਗੀਤ ਉਹਦੇ 'ਚ ਸੀਗੇ ਇੱਦਾਂ ਦੇ।
ਅੱਛਾ ਜੀ।
ਉਹਨਾਂ 'ਚੋਂ ਇੱਕ ਗੀਤ ਸੀਗਾ ਲੱਡੂ ਵੰਡ ਦੀ ਕਚਹਿਰੀਓਂ ਆਵਾਂ ਜੇ ਪਹਿਲੀ ਪੇਸ਼ੀ ਯਾਰ ਛੁੱਟ ਜੇ, ਬੜਾ ਹਿੱਟ ਗੀਤ ਸੀਗਾ ਸਦੀਕ ਰਣਜੀਤ ਦਾ।
ਜੀ ਜੀ ਜੀ।
ਉਹ ਇਸ ਤਰ੍ਹਾਂ ਡਾਇਰੀ 'ਚੋਂ ਵਰਕਾ ਗਿਆ ਹੋਇਆ ਸੀਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਗੈਰ ਰਸਮੀ ਘਟਨਾਵਾਂ ਵਾਪਰਦੀਆਂ ਰਹੀਆਂ ਨਾ। ਤੇ
ਤੇ ਜਦੋਂ ਜਿਹੜਾ ਗਾਣਾ ਸਦੀਕ ਸਾਹਿਬ ਨੇ ਤੇ ਰਣਜੀਤ ਕੌਰ ਨੇ ਗਾਇਆ ਤੇ didar sandhu ਸਾਹਿਬ ਨੇ ਕੋਈ ਬਾਅਦ ਚ ਮਿਲ ਕੇ ਕਿੰਤੂ ਪਰੰਤੂ ਇਹ ਕੀ ਕੀਤਾ ਤੁਸੀਂ, ਕੋਈ ਰੋਸਾ, ਕੋਈ ਗਿਲਾ?
ਨਹੀਂ, ਪਿਆਰ ਭਾਈਚਾਰਾ ਉਦੋਂ ਉਦੋਂ ਵੈਸੇ ਕਲਚਰ ਇੱਦਾਂ ਦੀ ਸੀ, ਲੋਕ ਇੱਕ ਦੂਜੇ ਦੀ ਪੱਗ ਮੰਗ ਕੇ ਲੈ ਜਾਂਦੇ ਸੀ, ਜੁੱਤੀ ਮੰਗ ਕੇ ਲੈ ਜਾਂਦੇ ਸੀ।
ਅੱਛਾ ਜੀ।
ਮੈਂ ਵਿਆਹ ਜਾਣਾ, ਆਪਦੀ ਜੁੱਤੀ ਦੇ ਦੇ, ਪੱਗ ਦੇ ਦੇ, ਮੇਰੇ ਕੋਲੇ ਘੱਟ ਆ ਜਾਂ ਮੇਰੇ ਕੋਲੇ ਮਾੜੀ ਪੱਗ ਆ।
ਅੱਛਾ ਜੀ।
ਇੱਕ ਦੂਜੇ ਦਾ ਸਾਈਕਲ ਮੰਗ ਕੇ ਲੈ ਜਾਂਦੇ ਸੀ। ਇਹ ਆਮ ਪੰਜਾਬ ਦੀ ਸੱਭਿਆਚਾਰ 'ਚ ਨਾ ਇੱਦਾਂ ਦੀ ਬੜੀ ਸਾਂਝ ਸੀਗੀ, ਇੱਕ ਦੂਜੇ ਦਾ ਆਹ ਚੀਜ਼ ਮੰਗ ਕੇ ਲੈ ਜਾਣਾ। ਅਤੇ ਇਹਨਾਂ ਦਾ ਤਾਂ ਖੈਰ ਆਪਸ ਵਿੱਚ ਪਿਆਰ ਰਿਹਾ, ਕਿਉਂਕਿ ਸਦੀਕ ਅਤੇ didar sandhu ਕਿਸੇ ਵੇਲੇ ਜਿਹੜਾ ਆਪਣਾ ਹੁੰਦਾ ਨਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਪੰਜਾਬ ਗੌਰਮੈਂਟ ਦਾ, ਇਹ ਉਹਦੇ ਵਿੱਚ ਮੁਲਾਜ਼ਮ ਹੁੰਦੇ ਸੀ।
ਜੀ, ਨਹੀਂ, ਸਦੀਕ ਸਾਹਿਬ ਦਾ ਤਾਂ ਮੈਨੂੰ ਪਤਾ ਕਿਉਂਕਿ ਮੈਂ ਉਹਨਾਂ ਦੀ ਇੰਟਰਵਿਊ ਕੋ ਕਹਿੰਦੇ ਕਿ ਮੈਂ ਰਿਹਾ ਉਹਦੇ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਸਾਹਿਬ ਉਹਨਾਂ ਨੇ ਮੈਨੂੰ ਭਰਤੀ ਕੀਤਾ ਹੈਗਾ ਸੀ, ਤੇ didar sandhu ਸਾਹਿਬ ਵੀ ਰਹੇ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ 'ਚ।
ਇਹ ਇਕੱਠੇ ਸੰਗਰੂਰ ਇੱਕੋ ਕਮਰੇ 'ਚ ਰਹਿੰਦੇ ਰਹੇ ਆ।
ਅੱਛਾ, ਇੱਕੋ ਕਮਰੇ 'ਚ,
ਤਨਖਾਹ ਬਹੁਤ ਥੋੜ੍ਹੀ ਸੀ, ਪ੍ਰੋਗਰਾਮ ਤਾਂ ਪੈਂਦੇ ਨਹੀਂ ਸੀ ਅਤੇ ਗੁਜ਼ਾਰਾ ਨਹੀਂ ਸੀ ਹੁੰਦਾ। didar ਕਹਿੰਦਾ ਅਸੀਂ ਕਈ ਵਾਰ ਲਾਲ ਮਿਰਚਾਂ ਰਗੜ ਕੇ ਪਾਣੀ ਪਾ ਕੇ ਉਹਦੇ ਨਾਲ ਰੋਟੀ ਖਾ ਲੈਂਦੇ ਹੁੰਦੇ ਸੀ।
ਜਿਹਨੂੰ ਸਲੂਣਾ ਕਹਿ ਦਿੰਦੇ ਹੈ।
ਆਪ ਹੀ, ਹਾਂ, ਆਪ ਹੀ ਬਣਾਉਣੀ ਹੁੰਦੀ ਸੀ, ਆਪ ਹੀ ਖਾਣੀ ਹੁੰਦੀ ਸੀਗੀ।
ਅੱਛਾ ਅੱਛਾ।
ਅਤੇ ਇਸ ਤਰ੍ਹਾਂ ਦੀ ਸਾਂਝ ਰਹੀ ਹੈ। ਫਿਰ ਪਤਾ ਨਹੀਂ ਇੱਕ ਵਾਰ ਕੋਈ ਐਸਾ ਕਿਉਂ ਸਮਾਂ ਆਇਆ, ਮੈਂ ਵੀ ਕਿਤੇ ਪੁੱਛਣਾ ਭੁੱਲ ਗਿਆ ਇਹਨਾਂ ਨੂੰ। ਇੱਕ ਸਮਾਂ ਆਇਆ, ਇਹਨਾਂ ਦੀ ਜ਼ਿੰਦਗੀ ਭਰ ਦੋਸਤੀ ਰਹੀ ਹੈ, ਪਰ ਇੱਕ ਸਮਾਂ ਆਇਆ ਕਿ ਇਹ ਡੇਢ ਦੋ ਸਾਲ ਆਪਸ ਵਿੱਚ ਬੋਲੇ ਨਹੀਂ।
ਅੱਛਾ ਜੀ।
ਅਤੇ ਕਿਤੇ ਸਬੱਬ ਬਣਿਆ ਤਾਂ ਸਦੀਕ ਸਾਹਿਬ ਨੂੰ ਪੁੱਛਾਂਗੇ ਵੀ ਕੀ ਕੀ ਵਜ੍ਹਾ ਸੀਗੀ।
ਪੱਕਾ ਜੀ, ਕੀ ਵਜ੍ਹਾ ਸੀ?
ਫਿਰ ਇੱਕ ਸਮਾਗਮ 'ਚ ਇਕੱਠੇ ਹੋਏ, ਇੱਕ ਦੂਜੇ ਨੂੰ ਜੱਫੀ ਪਾਈ ਤੇ ਫਿਰ ਬੋਲਣ ਲੱਗ ਗਏ।
ਅੱਛਾ, ਯਾਰੀ ਇੰਨੀ ਕੀ ਹੋਏ ਨਾ ਵੀ ਯਾਰੀ 'ਚ ਗੁੱਸਾ ਕਾਹਦਾ ਹੈਗਾ ਨਾ ਜੀ, ਮਨ ਛੇਤੀ ਮੰਨ ਗਏ ਦੋਨੇ ਜੀ, ਹਨਾ।
ਹੂੰ, ਹਾਂਜੀ ਹਾਂਜੀ ਹਾਂਜੀ।
ਨਹੀਂ, ਇੱਕ ਵਾਰ ਤਾਂ ਕਹਿੰਦੇ ਕਿ ਤੁਹਾਡੀ ਤੇ ਗਿੱਲ ਸਾਹਿਬ ਦੀ ਵੀ ਥੋੜ੍ਹੀ ਜਿਹੀ ਇੱਕ ਦੂਜੇ ਬਾਰੇ ਵਿਗੜ ਵਿਗੜ ਗਈ ਸੀ।
ਸਾਡੀ ਸਾਡੀ ਕਈ ਵਾਰ ਵਿਗੜੀ ਹੈ।
ਹਾਂਜੀ, ਅੱਛਾ, ਕਈ ਵਾਰ, ਮੈਂ ਤਾਂ ਇੱਕੋ ਵਾਰੀ ਸੁਣੀ ਸੀ।
ਆਹੋ, ਉਹ ਤਾਂ ਹੁਣ ਪਿੱਛੇ ਜੇ ਸੀ ਆ ਮੈਚੁਰ ਸਟੇਜ ਤੇ ਆ ਕੇ।
ਅੱਛਾ ਜੀ।
ਅੱਗੇ ਆਪਣੇ ਆਪ ਤੇ ਹੱਸ ਪੈਂਦੇ ਸੀ, ਦੂਜੇ ਤੇ ਵੀ ਹੱਸ ਪੈਂਦੇ ਸੀਗੇ। ਹੁਣ ਨਾਰਾਜ਼ਗੀਆਂ ਇੰਨੀਆਂ ਹੋ ਜਾਂਦੀਆਂ ਵੀ ਉਹ ਯਾਈ ਯਾਈ ਕਰਕੇ ਪੈ ਨਿਕਲਦੇ ਆ।
ਸਹਿਣਸ਼ੀਲਤਾ ਘੱਟ ਨਾ ਜੀ, ਲੋਕਾਂ 'ਚ ਸਹਿਣਸ਼ੀਲਤਾ ਬਹੁਤ ਘੱਟ ਰਹਿ ਗਈ ਹੈਗੀ।
ਹਾਂ ਹਾਂ।